Amritsar ਤੋਂ ਬੇਹੱਦ ਦਰਦਨਾਕ ਔਰ ਮੰਦਭਾਗੀ ਖਬਰ ਸਾਹਮਣੇ ਆਈ ਹੈ, ਜਿੱਥੇ ਲੋਹੜੀ ਦੀ ਰਾਤ ਨੂੰ ਇੱਕ ਪਰਿਵਾਰ ਦੇ ਦੋ ਜੀਆਂ ਦੀ ਦਰਦਨਾਕ ਮੌਤ ਹੋਈ ਹੈ। ਸੋ ਦੱਸ ਦਿੰਦੇ ਆ ਕਿ ਕਿਹਾ ਜਾ ਰਿਹਾ ਹੈ ਕਿ ਲੋਹੜੀ ਬਾਲਣ ਤੋਂ ਬਾਅਦ ਉਸ ਪਰਿਵਾਰ ਜਿਹੜਾ ਹੈ ਉਹ ਜਦੋਂ ਨੀਚੇ ਚਲਾ ਜਾਂਦਾ ਹੈ, ਉਸ ਤੋਂ ਬਾਅਦ ਘਰ ਵਿੱਚ ਅੱਗ ਲੱਗ ਜਾਂਦੀ ਹੈ। ਜੋ ਭੁੱਗਾ ਬਾਲਿਆ ਸੀ ਉਸ ਦੀ ਚਿੰਗਾਰੀ ਕਰਕੇ ਇਹ ਅੱਗ ਲੱਗਦੀ ਹੈ ਔਰ ਅੱਗ ਥੋੜੇ ਹੀ ਸਮੇਂ ਦੇ ਵਿੱਚ ਇੰਨੀ ਜ਼ਿਆਦਾ ਭਿਆਨਕ ਰੂਪ ਧਾਰ ਲੈਂਦਾ ਹੈ ਕਿ ਪਰਿਵਾਰ ਦੇ ਤਿੰਨ ਜੀਆਂ ਨੂੰ ਤਾਂ ਪੜੋਸੀਆਂ ਵੱਲੋਂ ਬਚਾ ਲਿਆ ਜਾਂਦਾ ਹੈ, ਪਰ ਜਿਹੜੇ ਦੋ ਪਿਓ ਧੀ ਸੀਗੇ ਉਹਨਾਂ ਦੀ ਮੌਤ ਹੋ ਜਾਂਦੀ ਹੈ। ਦੱਸਿਆ ਜਾ ਰਿਹਾ ਹੈ ਕਿ ਪਰਿਵਾਰ ਉੱਪਰ ਚੜ੍ਹ ਕੇ ਚੀਕਦਾ ਰਿਹਾ, ਚਿੱਲਾਉਂਦਾ ਰਿਹਾ, ਪਰ ਜਿਹੜੇ ਗੁਆਂਢੀ ਸੀ ਉਹਨਾਂ ਵੱਲੋਂ ਜਿੰਨਾ ਹੋ ਸਕੇ ਉਹਨਾਂ ਨੇ ਕੋਸ਼ਿਸ਼ ਕਰਕੇ ਪਰਿਵਾਰ ਦੇ ਤਿੰਨ ਜੀਆਂ ਨੂੰ ਸਹੀ ਸਲਾਮਤ ਘਰ ਤੋਂ ਬਾਹਰ ਕੱਢ ਲਿਆ। ਪਰ ਬਹੁਤ ਮੰਦਭਾਗੀ ਜਿਹੜੀ ਗੱਲ ਹੈ ਕਿ ਜੋ ਪਿਤਾ ਸੀ ਬਜ਼ੁਰਗ ਹੋਣ ਕਰਕੇ ਤੇ ਨਾਲ ਦੇ ਨਾਲ ਉਹਦੀ ਧੀ ਜਿਹੜੀ ਅਪਾਹਜ ਸੀ, ਮੈਂਟਲੀ ਡਿਸੇਬਲ ਸੀਗੀ, ਉਸ ਨੂੰ ਕੱਢਣ ਦੇ ਵਿੱਚ ਦਿੱਕਤ ਆਈ ਔਰ ਉਸ ਤੋਂ ਬਾਅਦ ਦੋਹਾਂ ਦੀ ਮੌਤ ਹੋ ਗਈ ਹੈ। ਫਿਲਹਾਲ ਕਿਹਾ ਜਾ ਰਿਹਾ ਹੈ ਕਿ ਬਹੁਤ ਸਾਰਾ ਸਮਾਨ ਰੁਮਾਲਾ ਸਾਹਿਬ ਦੱਸਿਆ ਜਾ ਰਿਹਾ ਉੱਪਰ ਪਿਆ ਸੀ, ਜਿਸ ਕਰਕੇ ਜਦੋਂ ਚਿੰਗਾਰੀ ਪਈ ਤਾਂ ਉਸ ਵੇਲੇ ਉਸੇ ਵੇਲੇ ਜਿਹੜੀ ਅੱਗ ਜਿਹੜੀ ਹੈ ਪੂਰੇ ਘਰ ਨੂੰ ਆਪਣੀ ਚਪੇਟ ਦੇ ਵਿੱਚ ਲੈ ਲੈਂਦੀ ਹੈ। ਹਾਲਾਂਕਿ ਇਹ ਵੀ ਕਿਹਾ ਜਾ ਰਿਹਾ ਹੈ ਕਿ ਤੰਗ ਗਲੀ ਸੀ ਔਰ ਇਸ ਤੰਗ ਗਲੀ ਕਰਕੇ ਫਾਇਰ ਬ੍ਰਿਗੇਡ ਨੂੰ ਵੀ ਆਪਣੇ ਕੰਮ ਕਰਨ ਵਿੱਚ ਬਹੁਤ ਦਿੱਕਤ ਆਈ। ਪੰਜ ਘੰਟੇ ਦਾ ਸਮਾਂ ਲੱਗ ਗਿਆ ਅੱਗ ਨੂੰ ਬੁਝਾਉਣ ਦੇ ਲਈ। ਫਿਲਹਾਲ ਪੂਰਾ ਮਾਮਲਾ ਜਿਹੜਾ ਹੈ ਉਹ ਦੱਸਿਆ ਜਾ ਰਿਹਾ ਹੈ ਕਿ amritsar ਦੇ ਇੱਕ ਮਨਾ ਸਿੰਘ ਚੌਂਕ ਦੇ ਕੋਲ ਇਹ ਹਾਦਸਾ ਵਾਪਰਿਆ ਹੈ। ਚੂੜ ਸਿੰਘ ਗਲੀ ਦੱਸੀ ਜਾ ਰਹੀ ਹੈ, ਜਿੱਥੇ ਇੱਕ ਪਰਿਵਾਰ ਧੂਮ-ਧਾਮ ਦੇ ਨਾਲ ਲੋਹੜੀ ਮਨਾ ਰਿਹਾ ਸੀ। ਲੋਹੜੀ ਦੀ ਜਿਹੜਾ ਭੁੱਗਾ ਸੀ ਉਹ ਜਲਾਉਣ ਤੋਂ ਬਾਅਦ ਉਹ ਸਾਰੇ ਘਰ ਚਲੇ ਜਾਂਦੇ ਨੇ ਔਰ ਦੇਰ ਰਾਤ ਜਿਹੜੀ ਭੁੱਗੇ ਦੀ ਚਿੰਗਾਰੀ ਸੀ ਉਹ ਉਹਨਾਂ ਦੇ ਮਕਾਨ ਦੇ ਵਿੱਚ ਅੱਗ ਦਾ ਰੂਪ ਲੈ ਲੈਂਦੀ ਹੈ ਔਰ ਪੂਰੇ ਘਰ ਨੂੰ ਅੱਗ ਲੱਗ ਜਾਂਦੀ ਹੈ। ਫਿਲਹਾਲ ਮਕਾਨ ਦੇ ਵਿੱਚ ਅੱਗ ਲੱਗਣ ਵੇਲੇ ਘਰ ਦੇ ਵਿੱਚ ਪੰਜ ਲੋਕ ਮੌਜੂਦ ਸੀਗੇ। ਇੱਕ ਬਜ਼ੁਰਗ ਪਿਤਾ ਜਿਸ ਦੀ ਉਮਰ ਛਿਆਸੀ ਸਾਲ ਦੱਸੀ ਜਾ ਰਹੀ ਹੈ ਔਰ ਇੱਕ ਅਪਾਹਜ ਬੇਟੀ ਸੀ, ਉਹਨਾਂ ਦੀ ਧੀ ਸੀਗੀ, ਨਵਦੀਪ ਕੌਰ ਦੱਸਿਆ ਜਾ ਰਿਹਾ ਨਾਂ, ਚਾਲੀ ਸਾਲ ਦੀ ਉਮਰ ਦੱਸੀ ਜਾ ਰਹੀ ਹੈ, ਜੋ ਇਸ ਮਕਾਨ ਦੇ ਵਿੱਚ ਫਸ ਜਾਂਦੇ ਨੇ, ਇਸ ਅੱਗ ਦੀ ਚਪੇਟ ਦੇ ਵਿੱਚ ਆ ਜਾਂਦੇ ਨੇ ਔਰ ਜਿਵੇਂ ਹੀ ਚੀਕਨ ਚੀਕਨ ਦੀ ਆਵਾਜ਼ਾਂ ਆਉਣ ਲੱਗਦੀਆਂ ਨੇ ਤਾਂ ਗੁਆਂਢੀ ਬਾਹਰ ਨਿਕਲਦੇ ਨੇ ਔਰ ਜਿਵੇਂ ਹੋ ਸਕੇ ਗੁਆਂਢੀਆਂ ਵੱਲੋਂ ਸਖਤ ਮੁਸ਼ੱਕਤ ਕਰਨ ਤੋਂ ਬਾਅਦ ਪਰਿਵਾਰ ਦੇ ਤਿੰਨ ਜੀਆਂ ਨੂੰ ਤਾਂ ਬਚਾ ਲਿਆ ਗਿਆ, ਲੇਕਿਨ ਬਜ਼ੁਰਗ ਪਿਤਾ ਤੇ ਜਿਹੜੇ ਅਪਾਹਜ ਧੀ ਸੀ ਉਸ ਨੂੰ ਚੁੱਕ ਕੇ ਬਾਹਰ ਲਿਆਉਣਾ ਜਿਹੜਾ ਸੀਗਾ ਉਹ ਮੁਸ਼ਕਲ ਸੀਗਾ, ਨਹੀਂ ਲਿਆ ਪਾਏ। ਕੋਸ਼ਿਸ਼ ਕਰਦੇ ਰਹੇ ਗੁਆਂਢੀ ਵੀ, ਪਰ ਬਹੁਤ ਮੰਦਭਾਗੀ ਖਬਰ ਹੈ ਕਿ ਦੋਨਾਂ ਦੀ ਹੀ ਮੌਤ ਹੋ ਗਈ ਹੈ। ਫਿਲਹਾਲ ਮਕਾਨ ਮਾਲਕ ਦੇ ਦੱਸਣ ਮੁਤਾਬਕ ਲੋਹੜੀ ਦੀ ਜਿਹੜੇ ਭੋਗਾ ਸੀ ਉਹ ਬਾਲਿਆ ਸੀਗਾ ਔਰ ਉਹੀ ਚਿੰਗਾਰੀ ਸੀ ਜਿਹੜੀ ਉੱਡ ਕੇ ਉਹਨਾਂ ਦੇ ਘਰ ਦੇ ਅੰਦਰ ਰੱਖੇ ਕੱਪੜਿਆਂ ਦੇ ਉੱਤੇ ਆ ਡਿੱਗਦੀ ਹੈ, ਜਿਸ ਤੋਂ ਬਾਅਦ ਅੱਗ ਜਿਹੜੀ ਹੈ ਭੜਕ ਜਾਂਦੀ ਹੈ ਔਰ ਜਿਹੜੇ ਗੁਆਂਢੀ ਨੇ ਉਹਨਾਂ ਵੱਲੋਂ ਸਖਤ ਮੁਸ਼ੱਕਤ ਕਰਕੇ ਪਰਿਵਾਰ ਦੇ ਬਾਕੀ ਜੀਆਂ ਨੂੰ ਸਹੀ ਸਲਾਮਤ ਬਾਹਰ ਕੱਢਿਆ ਗਿਆ। ਔਰ ਕਿਹਾ ਜਾ ਰਿਹਾ ਹੈ ਕਿ ਤੰਗ ਗਲੀ ਸੀ ਔਰ ਫਾਇਰ ਬ੍ਰਿਗੇਡ ਦੀਆਂ ਟੀਮਾਂ ਪਹੁੰਚੀਆਂ, ਪਰ ਉਹਨਾਂ ਨੂੰ ਵੀ ਸਖਤ ਮੁਸ਼ੱਕਤ ਦਾ ਸਾਹਮਣਾ ਕਰਨਾ ਪਿਆ। ਤੰਗ ਗਲੀ ਹੋਣ ਕਰਕੇ ਫਾਇਰ ਬ੍ਰਿਗੇਡ ਦੀ ਗੱਡੀਆਂ ਨੂੰ ਤਕਰੀਬਨ ਸੌ ਮੀਟਰ ਦੂਰ ਖੜਾ ਕਰਨਾ ਪਿਆ, ਜਿਸ ਤੋਂ ਬਾਅਦ ਕਰਮਚਾਰੀਆਂ ਨੇ ਮੌਕੇ ਤੇ ਪਹੁੰਚ ਕੇ ਅੱਗ ਨੂੰ ਬੁਝਾਉਣ ਦੀ ਕੋਸ਼ਿਸ਼ ਕੀਤੀ। ਫਿਲਹਾਲ ਅੱਗ ਲੱਗਣ ਤੋਂ ਬਾਅਦ ਜਿਹੜੇ ਘਰ ਦੇ ਲੋਕ ਸੀਗੇ ਪ੍ਰਸ਼ਾਸਨ ਦੀ ਲਾਪਰਵਾਹੀ ਦਾ ਦੋਸ਼ ਲਗਾ ਰਹੇ ਨੇ। ਉਹਨਾਂ ਦੱਸਿਆ ਕਿ ਉਹਨਾਂ ਨੂੰ ਸਮੇਂ ਸਿਰ ਅਗਰ ਮਦਦ ਮਿਲਦੀ ਤਾਂ ਸ਼ਾਇਦ ਅੱਜ ਉਹਨਾਂ ਦੇ ਪਰਿਵਾਰ ਦੇ ਜੋ ਦੋ ਜੀ ਉਹਨਾਂ ਦੇ ਵਿੱਚ ਹੁੰਦੇ। ਪਰ ਦੇਖਿਆ ਜਾਵੇ, ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਕਿੰਨੀ ਤੰਗ ਗਲੀ ਹੈ ਔਰ ਇਸ ਤੰਗ ਗਲੀ ਦੇ ਵਿੱਚ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਦਾ ਆਉਣਾ ਵੀ ਬਹੁਤ ਮੁਸ਼ਕਲ ਜਾਪਦਾ ਹੈ ਔਰ ਪੰਜ ਘੰਟੇ ਦਾ ਸਮਾਂ ਲੱਗ ਗਿਆ ਸੀ ਅੱਗ ਨੂੰ ਬੁਝਾਉਣ ਦੇ ਵਿੱਚ। ਜਿੰਨਾ ਹੋ ਸਕੇ ਪੁਲਿਸ ਦੇ ਮੁਲਾਜ਼ਮ, ਫਾਇਰ ਬ੍ਰਿਗੇਡ ਦੀਆਂ ਟੀਮਾਂ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰ ਰਹੀਆਂ ਸੀ ਕਿ ਅੱਗ ਨੂੰ ਸਮੇਂ ਸਿਰ ਬੁਝਾਇਆ ਜਾਵੇ, ਪਰ ਜਿਸ ਤਰ੍ਹਾਂ ਦੇ ਨਾਲ ਤੰਗ ਗਲੀ ਸੀ, ਗੱਡੀਆਂ ਅੰਦਰ ਨਹੀਂ ਸੀ ਜਾ ਸਕਦੀਆਂ, ਇਸੇ ਕਰਕੇ ਇਹ ਵੱਡੀ ਜਿਹੜੀ ਹੈ ਕਹਿ ਸਕਦੇ ਹਾਂ ਕਿ ਵੱਡੀ ਜਿਹੜੀ ਹੈ ਦਰਦਨਾਕ ਹਾਦਸਾ ਵਾਪਰਿਆ, ਦੋ ਜੀਆਂ ਨੂੰ ਨਹੀਂ ਬਚਾ ਸਕਿਆ। ਲੇਕਿਨ ਜਿਸ ਤਰ੍ਹਾਂ ਦੇ ਨਾਲ ਇਹ ਲੋਹੜੀ ਵਾਲੇ ਦਿਨ ਇਹ ਮੰਦਭਾਗੀ ਖਬਰ ਸਾਹਮਣੇ ਆਈ, ਉਸ ਤੋਂ ਬਾਅਦ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਹਾਲਾਂਕਿ ਪਰਿਵਾਰ ਦੇ ਤਿੰਨ ਜੀ ਜ਼ਰੂਰ ਬਚ ਗਏ ਨੇ, ਪਰ ਉਹਨਾਂ ਦੇ ਪਰਿਵਾਰ ਦੇ ਦੋ ਜੀਆਂ ਦੀ ਇਸ ਹਾਦਸੇ ਦੇ ਵਿੱਚ ਦਰਦਨਾਕ ਮੌਤ ਹੋ ਗਈ ਹੈ। ਇਸ ਫਿਲਹਾਲ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਇਹ ਤਸਵੀਰਾਂ ਉਸ ਵੇਲੇ ਦੀਆਂ ਨੇ ਜਦੋਂ ਦਮਕਲ ਵਿਭਾਗ ਦੀਆਂ ਗੱਡੀਆਂ ਉੱਥੇ ਪਹੁੰਚੀਆਂ ਨੇ, ਕੋਸ਼ਿਸ਼ ਕਰਦੀਆਂ ਨਜ਼ਰ ਆ ਰਹੀਆਂ ਨੇ ਕਿ ਜਲਦ ਤੋਂ ਜਲਦ ਇਸ ਅੱਗ ਉੱਤੇ ਕਾਬੂ ਪਾਇਆ ਜਾਵੇ। ਪਰ ਦੱਸਿਆ ਜਾ ਰਿਹਾ ਹੈ ਕਿ ਜੋ ਰੁਮਾਲਾ ਸਾਹਿਬ ਸੀ, ਕੱਪੜੇ ਜਿਹੜੇ ਸੀ ਰੁਮਾਲਾ ਸਾਹਿਬ ਸੀ, ਹੋਰ ਵੀ ਕਈ ਕੱਪੜੇ ਸੀ ਉਹਨਾਂ ਦੇ ਘਰ ਦੇ ਵਿੱਚ ਪਏ ਹੋਏ ਸਨ ਔਰ ਚਿੰਗਾਰੀ ਜਿਹੜੀ ਹੈ ਉੱਡ ਕੇ ਜਦੋਂ ਆਉਂਦੀ ਹੈ ਉਹਨਾਂ ਦੇ ਘਰ ਦੇ ਕੱਪੜਿਆਂ ਦੇ ਵਿੱਚ ਪੈਂਦੀ ਹੈ, ਉਸ ਤੋਂ ਬਾਅਦ ਇਹ ਬਹੁਤ ਜ਼ਿਆਦਾ ਅੱਗ ਵੱਧ ਜਾਂਦੀ ਹੈ ਔਰ ਅੱਗ ਵਧਣ ਤੋਂ ਬਾਅਦ ਪੂਰੇ ਮਕਾਨ ਨੂੰ ਆਪਣੀ ਚਪੇਟ ਦੇ ਵਿੱਚ ਲੈ ਲੈਂਦੇ ਨੇ ਔਰ ਪੂਰਾ ਪਰਿਵਾਰ ਛੱਤ ਤੇ ਚੜ੍ਹ ਜਾਂਦਾ ਹੈ, ਚੀਕਦਾ ਹੈ, ਚਿੱਲਾਉਂਦਾ ਹੈ। ਗੁਆਂਢੀਆਂ ਨੂੰ ਜਦੋਂ ਆਵਾਜ਼ ਆਉਂਦੀ ਹੈ ਤੇ ਗੁਆਂਢੀ ਬਾਹਰ ਨਿਕਲਦੇ ਨੇ। ਜਿਵੇਂ ਕਿਵੇਂ ਹੋ ਸਕੇ ਪਰਿਵਾਰ ਨੂੰ ਬਾਹਰ ਕੱਢਿਆ ਜਾਂਦਾ ਹੈ। ਪਰ ਮੰਦਭਾਗੀ ਖਬਰ ਹੈ ਕਿ ਦੋ ਲੋਕ ਜਿਹੜੇ ਸੀ, ਇੱਕ ਬਜ਼ੁਰਗ ਸੀ ਛਿਆਸੀ ਸਾਲ ਦੀ ਉਮਰ ਦੱਸੀ ਜਾ ਰਹੀ ਹੈ ਔਰ ਇੱਕ ਉਹਨਾਂ ਦੀ ਬੇਟੀ ਸੀਗੀ ਜਿਸ ਦੀ ਉਮਰ ਚਾਲੀ ਸਾਲ ਦੱਸੀ ਜਾ ਰਹੀ ਹੈ, ਉਹ ਅਪਾਹਜ ਸੀ। ਦੋਹਾਂ ਨੂੰ ਬਾਹਰ ਕੱਢਣ ਦੇ ਵਿੱਚ ਸਮਾਂ ਲੱਗ ਗਿਆ ਔਰ ਅੱਗ ਜਿਹੜੀ ਹੈ ਉਹ ਵੱਧ ਗਈ, ਜਿਸ ਤੋਂ ਬਾਅਦ ਦੋਹਾਂ ਦੀ ਹੀ ਮੌਤ ਹੋ ਗਈ।